ਕਿ ਜੋ ਪੰਥ ਦਾ ਮਾਹੌਲ ਬਣਿਆ ਉਹ ਤੁਸੀਂ ਦੇਖ ਰਹੇ ਹੋ ਸੰਗਤ ਜੀ ਮੈਂ ਤੁਹਾਨੂੰ ਇੱਕ ਬੇਨਤੀ ਹੱਥ ਜੋੜ ਕੇ ਕਰਦਾ ਜਿਹੜੇ ਰਸਤੇ ਅੱਜ ਪੰਥ ਦੇ ਆਗੂ ਪੈ ਗਏ ਨਾ ਇਹ ਰਸਤਾ ਪੰਥ ਦੇ ਆਗੂਆਂ ਦਾ ਨਹੀਂ ਸੀ ਪੰਥ ਦੇ ਆਗੂਆਂ ਨੇ ਹਮੇਸ਼ਾ ਗੁਰਮਤ ਨੂੰ ਅੱਗੇ ਰੱਖਿਆ ਪੰਥ ਦੇ ਆਗੂਆਂ ਨੇ ਕਦੇ ਹਉਮੈ ਹੰਕਾਰ ਦੇ ਨੇੜੇ ਦੀ ਵੀ ਨਿੰੰਗੇ ਕਦੇ ਪੰਥ ਦੇ ਵਿੱਚ ਕਿੱਡੀਆਂ-ਕਿੱਡੀਆਂ ਸ਼ਖਸੀਅਤਾਂ ਹੋਈਆਂ ਨਵਾਬ ਕਪੂਰ ਸਿੰਘ ਜੀ ਉਹ ਪੰਥ ਦੇ ਜੋੜੇ ਛਾੜਦੇ ਰਹੇ ਉਹ ਪੱਖਾ ਚੱਲਦੇ ਰਹੇ ਉਹ ਘੋੜਿਆਂ ਦੀ ਲਿੱਦ ਟੱਕਦੇ ਰਹੇ ਹੈਰਾਨੀ ਹੁੰਦੀ ਹੈ ਕਿ ਅੱਜ ਦੇ ਸਾਡੇ ਆਗੂ ਇੰਨਾ ਹੰਕਾਰ ਇੰਨੀ ਹਮਮ ਤੇ ਹੰਕਾਰ ਦੀ ਇੰਨੀ ਜਿਹਦੀ ਇਹਨਾਂ ਦੇ ਅੰਦਰ ਭਰੀ ਹੋਈ ਹੈ ਕਿ ਮਹਾਰਾਜ ਦੇ ਤਖਤਾਂ ਦਾ ਵੀ ਭੈ ਨਹੀਂ ਤੇ ਪਰੰਪਰਾਵਾਂ ਦਾ ਵੀ ਕੋਈ ਸਤਕਾਰ ਨਹੀਂ ਇਹਨਾਂ ਦੇ ਮਨਾਂ ਵਿੱਚ ਸੰਗਤ ਜੀ ਤੁਹਾਡੇ ਹਿਰਦੇ ਸਾਡੇ ਸਾਰਿਆਂ ਦੇ ਹਿਰਦੇ ਬਲੁੰਦਰੇ ਪਏ ਆ ਮੈਂ ਤੁਹਾਨੂੰ ਸੱਚ ਦੱਸਦਾ ਰਾਤ ਨੂੰ ਨੀਂਦਾਂ ਨਹੀਂ ਆਉਂਦੀਆਂ ਕਿ ਕਿਵੇਂ ਇਹਨਾਂ ਲੋਕਾਂ ਨੇ ਤਖਤਾਂ ਦੀ ਮਰਜ਼ਾਦਾ ਦੀਆਂ ਧਜੀਆਂ ਉਡਾ ਕੇ ਰੱਖ ਦਿੱਤੀਆਂ ਧਜੀਆਂ ਉਡਾ ਦਿੱਤੀਆਂ ਸੰਗੋ ਉੱਠੋ ਤੁਸੀਂ ਘਰਾਂ ਦੇ ਵਿੱਚੋਂ ਇਹੋ ਜਿਹੇ ਪੰਥ ਨੂੰ ਆਗੂ ਨਹੀਂ ਚਾਹੀਦੇ ਜਿਨ੍ਹਾਂ ਦੇ ਸਿਰ ਤੇ ਹੰਕਾਰ ਦਾ ਭੂਤ ਸਵਾਰ ਹੈ ਜਿਹੜੇ ਹਉਮੈ ਦੇ ਵਿੱਚ ਹੀ ਭਰੇ ਪਏ ਆ ਉਹ ਕਮਲਿਓ ਜੇ ਪੰਥ ਅੱਗੇ ਤਖਤ ਅੱਗੇ ਹੱਥ ਜੋੜੇ ਸੰਨਾ ਤਾਂ ਚਾਰ ਦਿਨ ਹੋਰ ਵੀ ਹੱਥ ਜੋੜ ਲੈਂਦੇ ਨਾ ਇਹ ਗੁਰੂ ਮਹਾਰਾਜ ਦਾ ਪੰਥ ਤੁਹਾਨੂੰ ਸਿਰ ਤੇ ਬਿਠਾਉਂਦਾ ਪਰ ਮੈਂ ਸੱਚ ਕਹਿੰਨਾ ਇਹਨਾਂ ਨੇ ਉਹ ਕਰ ਕਰਾ ਕੇ ਨਾ ਫੇਰ ਬੁੱਧੀ ਇਹਨਾਂ ਦੀ ਹਉਮੈ ਹੰਕਾਰ ਨੇ ਸਾਧ ਸੰਗ ਜੀ ਹੋਰੇ ਪਾਸੇ ਤੋੜਿਆ ਸੋ ਗੁਰਸਿੱਖੋ ਸੰਗਤ ਜੀ ਇਹਨਾਂ ਨੂੰ ਥੋੜਾ ਬਹੁਤਾ ਮੱਤ ਦਿਓ ਇਹਨਾਂ ਨੂੰ ਸਿੱਧੇ ਰਸਤੇ ਤੋਂ ਲਿਆਓ ਕਿ ਤੁਸੀਂ ਜੋ ਹੋ ਮੈਂ ਹੰਕਾਰ ਵਿਚ ਆ ਕੇ ਕੌਮ ਦੀਆਂ ਪਰੰਪਰਾਵਾਂ ਦੀਆਂ ਝੰਡੀਆਂ ਉਡਾ ਰਹੇ ਹੋ ਸਾਡੇ ਤੇ ਤਰਸ ਕਰੋ ਕਿਉਂ ਕੌਮ ਨੂੰ ਇੰਨਾ ਤੁਸੀਂ ਰਸਾਤਲ ਵੱਲ ਨੂੰ ਲੈ ਕੇ ਜਾ ਰਹੇ ਹੋ ਅੱਜ ਖਾਲਸਾ ਜੀ ਮੈਂ ਸੱਚ ਕਹਾਂ ਸਿੱਖ ਪੰਥ ਦਾ ਇੱਕ ਵੀ ਆਗੂ ਨਹੀਂ ਜਿਹੜਾ ਕੌਮ ਦੀ ਬਾਹ ਫੜਨ ਵਾਲਾ ਹੋਵੇ ਨਾ ਸਿੱਖਾਂ ਦਾ ਰਾਜ ਸੀ ਆਗੂ ਐ ਨਾ ਸਿੱਖਾਂ ਦਾ ਕੋਈ ਧਾਰਮਿਕ ਸਰਪ੍ਰਾਨਤਾ ਆਗੂ ਐ ਨਾ ਕੋਈ ਸਿਆਣਾ ਸਿੱਖ ਕੌਮ ਨੂੰ ਅਗਵਾਈ ਦੇਣ ਵਾਲਾ ਸਾਡੇ ਕੋਲੇ ਬਚਿਆ ਇੰਨਾ ਅਸੀਂ ਆਪਣੇ ਜਿਹੜੇ ਚੰਗੇ ਲੋਕ ਵੀ ਸਨ ਉਹਨਾਂ ਨੂੰ ਇੰਨਾ ਬਦਨਾਮ ਕਰ ਦਿੱਤਾ ਨਾ ਸੋਸ਼ਲ ਮੀਡੀਆ ਰਾਹੀਂ ਕਿ ਉਹ ਸਭ ਆਪੋ ਆਪਣੇ ਘਰਾਂ ਵਿੱਚ ਬਹਿ ਗਏ ਦੂਸਰੇ ਬੰਨੇ ਹੰਕਾਰ ਇੰਨਾ ਭਾਰੂ ਐ ਜੋ ਜੋ ਚਾਹੁੰਦੇ ਆ ਮਨ ਦੀ ਮਤ ਅਨੁਸਾਰ ਕਰੀ ਦਿੰਦੇ ਆ ਕੋਈ ਸੋਚਦੇ ਨਹੀਂ ਕੋਈ ਸਲਾਹ ਨਹੀਂ ਕੋਈ ਸੰਗਤਾਂ ਨਾਲ ਪੰਥ ਨਾਲ ਪੰਥਦਰਦੀਆਂ ਨਾਲ ਮਿਲ ਬੈਠ ਕੇ ਵਿਚਾਰ ਨਹੀਂ ਕੀਤੀ ਜਾ ਰਹੀ ਸੋ ਸਾਧ ਸੰਗਤ ਜੀ ਤੁਸੀਂ ਸੰਗਤ ਹੋ ਜੇ ਤੁਸੀਂ ਕਿਸੇ ਨੂੰ ਰਾਜ ਦੇ ਤਖਤ ਤੇ ਬਹਾ ਸਕਦੇ ਹੋ ਨਾ ਤੁਹਾਡੇ ਵਿੱਚ ਸ਼ਕਤੀ ਹੈ ਗੁਰੂ ਦੀ ਸੰਗਤ ਵਿੱਚ ਗੁਰੂ ਦੇ ਪੰਥ ਵਿੱਚ ਤੇ ਤੁਸੀਂ ਇੱਕ ਬੰਦੇ ਨੂੰ ਤਖਤ ਤੋਂ ਜੋੜਿਆਂ ਵਿੱਚ ਵੀ ਬਹਾ ਸਕਦੇ ਇਹ ਸ਼ਕਤੀ ਤੁਹਾਡੇ ਵਿੱਚ ਹੈ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਉੱਠੋ ਹੰਬੜਾ ਮਾਰੋ ਸਾਡੇ ਆਗੂ ਜੋ ਮਨਮਤਾ ਕਰ ਰਹੇ ਹੈ ਹਉਮੈ ਅਧੀਨ ਜੋ ਕੁਝ ਕਰ ਰਿਹਾ ਇਹਨਾਂ ਨੂੰ ਆਪਾਂ ਰੋਕੀਏ ਇਹ ਮੇਰੀ ਤੁਹਾਡੇ ਚਰਨਾਂ 'ਚ ਸਿਨਮਰ ਬੇਨਤੀ ਹੈ ਕੱਲ ਨੂੰ ਬੋਲੇ ਮਹੱਲੇ ਦੇ ਜੋੜ ਮੇਲੇ ਉੱਤੇ ਸ੍ਰੀ ਅਨੰਦ ਪ੍ਰਸਾਦ ਪੰਚ ਪਿਆਰਾ ਪਾਰਕ ਦੇ ਸਾਹਮਣੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਜੋ ਸਥਾਨ ਹੈ ਉੱਥੇ ਪੰਥਕ ਇਕੱਠ ਰੱਖਿਆ ਗਿਆ ਜਿਹਦੇ ਵਿੱਚ ਸੰਤ ਸਮਾਜ ਦੇ ਮਹਾਪੁਰਖ ਨੇ ਅੰ ਸਿੰਘ ਜਥੇਬੰਦੀਆਂ ਦੇ ਮੁਖੀ ਔਰ ਪੰਥਕ ਦਰਦੀਆਂ ਦੀ ਇਕਤਰਤਾ ਹੈ ਪੰਥ ਨਾਲ ਜਿੰਨੇ ਵੀ ਖੜੇ ਹੋ ਉਹਨਾਂ ਸਾਰਿਆਂ ਨੂੰ ਅਸੀਂ ਖੁੱਲਾ ਸੱਦਾ ਦਿੱਤਾ ਉੱਥੇ ਬੈਠ ਕੇ ਪੰਥ ਦੀ ਚੜ੍ਹਦੀ ਕਲਾ ਲਈ ਕੋਈ ਨਿਰਣਾ ਲਿਆ ਜਾਏ ਇਸ ਲਈ ਕੱਲ ਨੂੰ ਸਾਰੇ ਮਹਾਪੁਰਖਾਂ ਨੇ ਹਮਮਹਾਂ ਕੇ ਪਹੁੰਚਣਾ ਔਰ ਸਾਰੀਆਂ ਸੰਗਤਾਂ ਨੂੰ ਵੀ ਇਹਨਾਂ ਜੋੜ ਮੇਲਿਆਂ ਤੇ ਜਿੱਥੇ ਮੈਂ ਜਿਉ ਆਇਆ ਆਖਦਾ ਉੱਥੇ ਹੋਲੇ ਮਹੱਲੇ ਦੇ ਜੋੜ ਮੇਲੇ ਦੀ ਵੀ ਬਹੁਤ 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 ਵਧਾਈ ਦਨਾ ਸਾਡੇ ਵਿੱਚ